ਅੱਗੇ ਵਧਾਂਗੇ। ਅੱਜ PRTC ਅਤੇ ਪਨਬੱਸ ਮੁਲਾਜ਼ਮਾਂ ਦਾ ਚੱਕਾ ਜਾਮ ਹੈ। ਬਾਰਾਂ ਤੋਂ ਦੋ ਵਜੇ ਤੱਕ ਬੱਸਾਂ ਦਾ ਚੱਕਾ ਜਾਮ ਰਹੇਗਾ। ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਵੇਗਾ। ਕਿਲੋਮੀਟਰ ਸਕੀਮ ਦੇ ਖਿਲਾਫ ਰੋਸ ਜ਼ਾਹਿਰ ਕੀਤਾ ਜਾਵੇਗਾ। ਅੱਜ ਤੋਂ ਕਿਲੋਮੀਟਰ ਸਕੀਮ ਦੇ ਤਹਿਤ ਟੈਂਡਰ ਸ਼ੁਰੂ ਹੋਣਗੇ। ਤਾਂ ਅੱਜ PRTC ਤੇ ਪਨਬੱਸ ਮੁਲਾਜ਼ਮਾਂ ਦਾ ਚੱਕਾ ਜਾਮ ਹੈ। ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੱਸਾਂ ਦਾ ਚੱਕਾ ਜਾਮ ਰਹੇਗਾ। ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣੇ ਨੇ। ਕਿਲੋਮੀਟਰ ਸਕੀਮ ਦੇ ਖਿਲਾਫ ਰੋਸ ਜਤਾਇਆ ਜਾਵੇਗਾ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਫੋਨ ਲਾਈਨ ਤੇ ਮੇਰੇ ਸਹਿਯੋਗੀ ਰੋਹਿਤ ਬਾਂਸਲ ਜੁੜ ਚੁੱਕੇ ਨੇ। ਤਾਂ ਜੀ ਰੋਹਿਤ, ਤਾਂ ਅੱਜ PRTC ਤੇ ਪਨਬੱਸ ਮੁਲਾਜ਼ਮਾਂ ਦਾ ਚੱਕਾ ਜਾਮ ਕੀਤਾ ਜਾਣਾ ਹੈ, ਤਾਂ ਕਿਲੋਮੀਟਰ ਸਕੀਮ ਦੇ ਖਿਲਾਫ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਕੀ ਹੈ ਮਾਮਲੇ ਦੇ ਵਿੱਚ ਹੋਰ ਤਾਜ਼ਾ ਜਾਣਕਾਰੀ?
ਦੇਖੋ, ਬਿਲਕੁਲ ਪੰਜਾਬ ਰੋਡਵੇਜ, ਪਨਬੱਸ ਅਤੇ PRTC ਦੇ ਵਿੱਚ ਇੱਕ ਸਕੀਮ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਕੋਈ ਵੀ ਵਿਅਕਤੀ ਜਿਹੜਾ ਕਹ ਲਈਏ ਕਿ ਕਿਲੋਮੀਟਰ ਸਕੀਮ ਦੇ ਅਧੀਨ ਬੱਸ ਪਾਉਂਦਾ, ਉਸ ਦੇ ਵਿੱਚ ਹੁੰਦਾ ਕੀ ਹੈ ਕਿ ਕੋਈ ਵੀ ਪ੍ਰਾਈਵੇਟ ਵਿਅਕਤੀ ਹੈ ਜਿਹੜਾ ਆਪਣੇ ਲੈਵਲ ਦੇ ਉੱਪਰ ਬੱਸ ਔਰ ਨਾਲ ਦੀ ਨਾਲ ਡਰਾਈਵਰ ਦੇਗਾ, ਪਰ ਉਸ ਦਾ ਜਿਹੜਾ ਬਾਕੀ ਖਰਚਾ, ਚਾਹੇ ਉਹ ਕਹ ਲਈਏ ਕਿ ਕੰਡਕਟਰ ਹੋਵੇ ਜਾਂ ਹੋਰ ਚੀਜ਼ਾਂ ਹੋਣ, ਉਹ ਖਰਚਾ ਜਿਹੜਾ ਉਹ ਕੰਪਨੀ ਦੇ ਵੱਲੋਂ ਯਾਨੀ ਕਿ PRTC, ਪਨਬੱਸ ਔਰ ਪੰਜਾਬ ਰੋਡਵੇਜ ਦੇ ਵੱਲੋਂ ਦਿੱਤਾ ਜਾਂਦਾ ਹੈਗਾ ਔਰ ਪ੍ਰਤੀ ਕਿਲੋਮੀਟਰ ਜਿੰਨੀ ਬੱਸ ਉਹ ਚੱਲਦੀ ਹੈ ਉਸੇ ਹਿਸਾਬ ਦੇ ਨਾਲ ਉਸ ਨੂੰ ਪੇਮੈਂਟ ਕਰ ਦਿੱਤੀ ਜਾਂਦੀ ਹੈਗੀ। ਪਰ ਦੂਸਰੇ ਪਾਸੇ ਪੰਜਾਬ ਰੋਡਵੇਜ, ਪਨਬੱਸ ਦੇ ਜਿਹੜੇ ਕੰਟਰੈਕਚੁਅਲ ਮੁਲਾਜ਼ਮ ਹੈ, ਉਹਨਾਂ ਦਾ ਕਹਿਣਾ ਕਿ ਇਸ ਚੀਜ਼ ਦੇ ਨਾਲ ਸਿੱਧੇ ਤੌਰ ਦੇ ਉੱਪਰ ਡਿਪਾਰਟਮੈਂਟ ਦੇ ਨਾਲ ਧੋਖਾ ਹੋ ਰਿਹਾ ਔਰ ਡਿਪਾਰਟਮੈਂਟ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪ੍ਰਾਈਵੇਟ ਵਿਅਕਤੀ ਇਸ ਚੀਜ਼ ਦੇ ਨਾਲ ਬਹੁਤ ਸਾਰੇ ਪੈਸੇ ਹੈ ਜਿਹੜੇ ਉਹ ਕਮਾ ਕੇ ਔਰ ਆਪਣੀ ਬੱਸ ਹੈ ਜਿਹੜੀ ਉਹ ਫ੍ਰੀ ਕਰਕੇ ਚਲਾ ਜਾਂਦਾ ਹੈਗਾ। ਪਰ ਦੂਸਰੇ ਪਾਸੇ ਜੇਕਰ ਡਿਪਾਰਟਮੈਂਟ ਆਪਣੇ ਲੈਵਲ ਦੇ ਉੱਪਰ ਇਹ ਬੱਸਾਂ ਪਾਵੇ ਤਾਂ ਇਸ ਦੇ ਨਾਲ ਇੱਕ ਤਾਂ ਡਿਪਾਰਟਮੈਂਟ ਨੂੰ ਫਾਇਦਾ ਹੋਏਗਾ, ਦੂਸਰਾ ਡਿਪਾਰਟਮੈਂਟ ਦੇ ਕੋਲ ਆਪਣੀਆਂ ਬੱਸਾਂ ਜਿਹੜੀਆਂ ਖੁਦ ਦੀਆਂ ਤਿਆਰ ਹੋ ਜਾਣਗੀਆਂ ਔਰ ਡਿਪਾਰਟਮੈਂਟ ਨੂੰ ਕਿਸੇ ਵੀ ਤਰੀਕੇ ਦਾ ਫਾਈਨੈਂਸ਼ੀਅਲੀ ਜਿਹੜਾ ਘਾਟਾ ਹੈਗਾ ਉਹ ਨਹੀਂ ਪਏਗਾ। ਇਸ ਤੋਂ ਆਹ ਚੀਜ਼ ਨੂੰ ਲੈ ਕੇ ਲੰਮੇ ਸਮੇਂ ਤੋਂ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਸੀਗਾ ਕਿ ਇਹ ਸਕੀਮ ਦੇ ਅਧੀਨ ਬੱਸਾਂ ਨਾ ਪਾਈਆਂ ਜਾਣ, ਪਰ ਜਦੋਂ ਇਹ ਅੱਜ ਕੰਟਰੈਕਟ ਹੈ ਜਿਹੜੇ ਇਸ ਮਾਮਲੇ ਦੇ ਵਿੱਚ ਜਾਰੀ ਕੀਤੇ ਜਾ ਰਹੇ ਨੇ, ਕਿ ਕਹਿਣ ਦਾ ਭਾਵ ਕਿ ਜਿਹੜੇ ਟੈਂਡਰ ਨੇ ਉਹ ਜਾਰੀ ਹੋਣ ਜਾ ਰਹੇ ਨੇ, ਤਾਂ ਅਜਿਹੇ ਦੇ ਵਿੱਚ ਜਿਹੜੇ ਇਹ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਹੈ ਜਿਹੜਾ ਉਹ ਰੱਖਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਔਰ ਸੰਗਰੂਰ ਇਹ ਪੰਜ ਸ਼ਹਿਰ ਜਿਹੜੇ ਰੱਖੇ ਗਏ ਨੇ, ਉਹਨਾਂ ਦੇ ਵਿੱਚ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਜਿਹੜੀ ਹੜਤਾਲ ਹੈਗੀ ਉਹ ਬੱਸਾਂ ਦੀ ਰਹੇਗੀ। ਬੱਸ ਅੱਡੇ ਜਿਹੜੇ ਉਹ ਬੰਦ ਕੀਤੇ ਜਾਣਗੇ ਔਰ ਕੋਈ ਵੀ ਵਿਅਕਤੀ ਹੈ ਜਿਹੜਾ ਇਹਨਾਂ ਬੱਸਾਂ ਨੂੰ ਨਹੀਂ ਚਲਾਏਗਾ। ਤਾਂ ਦੋ ਘੰਟਿਆਂ ਤੱਕ ਜਿਹੜਾ ਚੱਕਾ ਜਾਮ ਰੱਖਿਆ ਜਾਏਗਾ, ਇੱਕ ਤਰੀਕੇ ਦਾ ਸੰਕੇਤਕ ਪ੍ਰਦਰਸ਼ਨ ਹੈ ਔਰ ਉਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਫਿਰ ਵੀ ਨਹੀਂ ਮੰਨਦੀ ਤਾਂ ਇਸ ਪ੍ਰਦਰਸ਼ਨ ਨੂੰ ਹੋਰ ਵੀ ਅੱਗੇ ਵਧਾਇਆ ਜਾ ਸਕਦਾ ਹੈ। ਜੀ
ਤਾਂ ਜੋ PRTC ਤੇ ਪਨਬੱਸ ਮੁਲਾਜ਼ਮ ਨੇ, ਤਾਂ ਉਹਨਾਂ ਦੇ ਵੱਲੋਂ ਜੋ ਹੈ ਉਹ ਕੀ ਮੰਗ ਕੀਤੀ ਜਾ ਰਹੀ ਹੈ ਇਸ ਸਕੀਮ ਨੂੰ ਲੈ ਕੇ?
ਮੁੱਖ ਤੌਰ ਤੇ ਉਹਨਾਂ ਦਾ ਇਹੀ ਕਹਿਣਾ ਕਿ ਕਿਲੋਮੀਟਰ ਦੇ ਅਧੀਨ ਜਿਹੜੀਆਂ ਕੋਈ ਵੀ ਬੱਸਾਂ ਨੇ ਉਹ ਨਾ ਪਾਈਆਂ ਜਾਣ, ਬਲਕਿ ਡਿਪਾਰਟਮੈਂਟ ਆਪਣੀਆਂ ਬੱਸਾਂ ਖਰੀਦੇ ਅਤੇ ਉਸ ਨੂੰ ਸੜਕਾਂ ਦੇ ਉੱਪਰ ਦੌੜਾਏ, ਕਿਉਂਕਿ ਇੱਕ ਹੀ ਹੁੰਦਾ ਹੈਗਾ ਕਿ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਲੋਨ ਪ੍ਰਾਈਵੇਟ ਜਿਹੜੀ ਕਹ ਲਈਏ ਇੱਕ ਬੱਸ ਦਾ ਲੈ ਲੈਂਦਾ ਔਰ ਉਸ ਤੋਂ ਬਾਅਦ ਉਸ ਨੂੰ PRTC ਪਨਬੱਸ ਦੇ ਵਿੱਚ ਭੇਜ ਦਿੱਤਾ ਜਾਂਦਾ ਹੈਗਾ। ਦਸ ਬਾਰਾਂ ਸਾਲ ਬੱਸ ਚੱਲਦੀ ਹੈ ਔਰ ਲੋਨ ਉਤਾਰਨ ਤੋਂ ਬਾਅਦ ਜਿਹੜੀ ਬੱਸ ਹੈਗੀ ਉਹ ਪ੍ਰਾਈਵੇਟ ਜਿਹੜਾ ਬਾਕੀ ਹੈਗਾ ਉਸ ਦੇ ਕੋਲ ਰਹਿ ਜਾਂਦੀ ਹੈ। ਪਰ ਜੇਕਰ ਉਹੀ ਆ ਕਹ ਲਈਏ ਕਿ ਬੱਸ ਸਿੱਧੇ ਤੌਰ ਦੇ ਉੱਪਰ ਸਰਕਾਰ ਆਪਣੇ ਲੈਵਲ ਦੇ ਉੱਪਰ ਪਾਏ ਤਾਂ ਸਰਕਾਰ ਦੇ ਕੋਲ ਲੋਨ ਉਤਰਨ ਤੋਂ ਬਾਅਦ ਬੱਸ ਘੱਟੋ ਘੱਟ ਬਚਦੀ ਰਹਿ ਜਾਏਗੀ ਔਰ ਇਸ ਦੇ ਨਾਲ ਜਿਹੜਾ ਡਿਪਾਰਟਮੈਂਟ ਦਾ ਫਾਇਦਾ ਹੈਗਾ ਉਹ ਹੁੰਦਾ ਹੋਇਆ ਨਜ਼ਰ ਆਏਗਾ। ਪਰ ਦੂਸਰੇ ਪਾਸੇ ਇਸ ਚੀਜ਼ ਦੇ ਨਾਲ ਪ੍ਰਾਈਵੇਟ ਜਿਹੜੇ ਲੋਕ ਨੇ ਉਹਨਾਂ ਦਾ ਫਾਇਦਾ ਹੋ ਰਿਹਾ, ਨਾ ਕਿ ਸਰਕਾਰ ਦਾ ਫਾਇਦਾ ਹੋ ਰਿਹਾ, ਔਰ ਕਿਤੇ ਨਾ ਕਿਤੇ।
ਜੀ।